ਠੀਕ ਆ।
ਚੰਨਿਆ ਫਿਰ ਦੂਜਾ ਯਾਰ ਆਪਣੇ ਨਾ ਬਾਈ ਆਲੂ ਉਲੂ ਪੱਟਣ ਵਾਲੇ ਆ ਪੁੱਤਰਾ।
ਹਾਂ।
ਆਲੂ ਪੱਟ ਤੂੰ ਨਾਲ, ਤੂੰ ਅੜੀ ਨਾ ਕਰ ਇਹ ਗੱਲ ਦੀ। ਤੂੰ ਥੋੜ੍ਹਾ ਜਿਹਾ ਟਿਕ ਜਾ, 2-3 ਮਹੀਨੇ, 4 ਮਹੀਨੇ ਟਿਕ ਜਾ, ਫਿਰ ਤੈਨੂੰ ਗੱਡੀ ਆਖੇ, ਤੈਨੂੰ ਗੱਡੀ ਲੈ ਦਿਆਂਗੇ, ਕੋਈ ਗੱਲ ਨਹੀਂ। ਆ ਮੰਦਰੋਂ ਨਹੀਂ ਬੈਠਿਆ, ਅੱਗੇ ਚਾ ਬੈਠਾ, ਇਹਦੇ ਨਾਲ ਮੂੰਹ ਤੇ ਕਹਿ ਲਾ ਗੱਲ, ਤੈਨੂੰ ਗੱਡੀ 5 ਕੁ ਮਹੀਨੇ ਤੇ ਅਸੀਂ ਲੈ ਦਿਆਂਗੇ।
ਦੇਖ ਕਦੋਂ ਦਾ ਕਹਿੰਦਾ ਗੱਡੀ ਲੈ ਲਊ, ਗੱਡੀ ਲੈ ਲਊ, ਗੱਡੀ ਲੈ ਕੇ ਦਿੱਤੀ ਨਹੀਂ। ਤੇ ਨਾ ਤੇਰੇ ਆਲੂ ਲੋਟ ਆਉਣੇ ਆ ਤੇ ਨਾ ਤੂੰ ਸਾਨੂੰ ਗੱਡੀ ਲੈ ਕੇ ਦੇਣੀ ਆ। ਹਾਂ, ਪੈਲੀ ਆ, ਕਿਤੇ ਪੈਲੀ ਬੈ ਲੈ ਲਈ, ਕਿਤੇ ਆਹ ਕਰ ਲਾ, ਕਿਤੇ ਆਹ ਕਰ ਲਾ, ਇਹ ਨਹੀਂ।
ਉਹ ਕੋਈ ਨਹੀਂ, ਹੁਣ ਆਲੂ ਨੂੰ ਪੱਟ ਲਾ। ਇੰਨੇ ਜੇ ਦਾ 2 ਮਹੀਨਿਆਂ ਦਾ ਕੀ ਹੁੰਦਾ? ਆਲੂ ਹੁਣ ਬਣ ਚੱਲੇ ਆ। ਬਸ ਜਦੋਂ ਬਣ ਪੱਟ ਗਿਆ, ਆਪਾਂ ਕੱਚੇ ਪੱਟਣ ਲੱਗੇ, ਉਹ ਤੇ ਨੰਬਰ ਲਵਾ ਦਿਆਂਗੇ।
ਨਾ ਤੇਰੀ ਡਰਾਈਵਰੀ ਹੋਈ ਆ, ਡਰਾਈਵਰੀ ਵੀ ਕਰਨੀ ਆ। ਤੂੰ ਇੱਥੇ ਟਰੈਕਟਰ ਚਲਾਈ, ਹੁਣ ਵੱਡਾ ਟਰੈਕਟਰ ਆਪਣੇ ਕੋਲੇ ਸੋਨਾਲੀਕਾ ਤੇ ਪ੍ਰੀਤ ਆ, ਤੇ ਤੂੰ ਟਰੈਕਟਰ ਚਲਾਈ ਚੱਲੀ ਯਾਰ, ਡਰਾਈਵਰੀ ਵੀ ਕਰਨੀ ਆ। ਆਲੂ ਪਟਾ ਦੇ ਦੂਜੇ ਭਰਾ ਨਾਲ ਦੇਣਾ।
ਟਰੈਕਟਰ ਦੀ ਗੱਲ ਹੀ ਔਖਾ ਬਾਈ ਤੋਂ ਹੋਣੀ ਨਾ ਮੈਂ ਕਰਨੀ ਆ, ਇਹ ਮੈਂ ਆਖਾਂ। ਜਦੋਂ ਬਾਈ ਕਰਨਾ, ਫਿਰ ਉਹਨਾਂ ਨਾਲ ਕਰਨਾ ਯਾਰ।
ਹੁਣ ਸੁਖਮੰਦਰਾ ਦੇਖ ਯਾਰ, ਕਿੰਨੀ ਵੱਡੀ ਆ।
ਲੈ ਕੇ ਦੇ।
ਗੱਡੀ ਗੱਡੀ ਤੇ ਕਹੀ ਜਾਂਦਾ। ਚੱਲ ਮੈਂ ਕਿਹਾ ਕੋਈ ਗੱਲ ਨਹੀਂ, ਗੱਡੀ ਵੀ ਲੈ ਦਿਆਂਗੇ। ਮੈਨੂੰ ਇਉਂ ਆ ਵੀ ਚੱਲ ਕੇਰਾਂ ਢੰਗ ਦੇ ਨਾਲ ਜਵਾਕ ਜੂਕ ਵਿਆਹੇ ਜਾਣਗੇ, ਇਹਦੇ ਵੀ ਵਿਆਹੇ ਜਾਣਗੇ, ਚੱਲ ਦੂਜੇ ਦੇ ਵੀ ਵਿਆਹੇ ਜਾਣਗੇ। ਵੀ ਦੋਨੇ ਜਾਣੇ ਪੈਸੇ ਚਾਰ ਆਪਣੇ ਕੋਲੇ ਹੈਗੇ ਆ, ਵੀ ਆਪਾਂ ਨਾ ਖਰਾਬ ਕਰੀਏ। ਵੀ ਚੱਲ ਯਾਰ ਕੀ ਆਪਣੇ ਆਲੂ ਲਾ ਕੇ, ਚੰਗੇ ਆਲੂ ਲਾ ਕੇ, 20-25 ਕਿੱਲੇ ਸਾਡੇ ਆਲੂਆਂ ਦੇ ਆ। ਹਾਂ। ਜੇ ਕੀ ਸਾਡੇ ਚੰਗੇ ਆਲੂ ਲੱਗ ਗਏ, ਚੱਲ ਕੋ ਸਾਡੇ ਕੋਲੇ ਹੈਗੇ, ਫਿਰ ਆਪਾਂ ਇਹਨੂੰ ਗੱਡੀ ਵੀ ਲੈ ਦਿਆਂਗੇ।
ਗੱਡੀ ਵੀ ਲੈ ਦਿਆਂਗੇ।
ਤੇ ਵੀ ਇਹਨੂੰ ਕਿਹਾ ਵੀ ਤੂੰ 4 ਕੁ ਮਹੀਨੇ ਤਾਂ ਠਹਿਰ ਸਕਦਾ, ਇਹ ਤਾਂ 4 ਵੀ ਨਹੀਂ ਠਹਿਰਦਾ ਯਾਰ।
ਯਾਰ, 4 ਮਹੀਨੇ ਦਾ ਕੀ ਫਰਕ ਪੈਂਦਾ ਹੈ?
ਇਹ ਕਿੰਨੇ ਸਾਲ ਹੋ ਗਿਆ ਇਹਨੂੰ ਗੱਡੀ ਲੈ ਕੇ ਦਿੰਦਾ, ਅੱਜ ਲੈ ਕੇ ਦਿੰਦਾ, ਅੱਜ ਲੈ ਕੇ ਦਿੰਦਾ।
ਅੱਜ ਤਾਂ ਲੈ ਕੇ ਦਿੰਦਾ।
ਪੈਸੇ ਪੈਸੇ ਉਹਨੇ ਦਾ ਆਲੂਆਂ ਨੇ ਕਿੰਨਾ ਗੱਡੀ ਨੇ ਕਰ ਦੇਣੀ ਸੀ ਉਹਨੂੰ।
ਉਹ ਗੱਡੀ ਦਾ ਕਰ ਦੇਣਾ ਪਤੰਦਰਾ, ਹੁਣ ਆਹ 4 ਕਿੱਲੇ ਗਹਿਣੇ ਲੈ ਲੈ।
ਉਹ ਗੱਲ ਤਾਂ ਆਹੀ ਆ।
ਫਿਰ ਇਹ ਆਉਣਗੇ, ਆਮਦਨ ਆਊਗੀ।
ਉਹ ਆਮਦਨ ਆਊਗਾ, ਪੈਸੇ ਫੇਰ ਵੀ ਹੈਗੇ ਆ, ਉਹਨੂੰ ਕੋਈ ਗੱਡੀ ਕਰ ਦਿੱਤਾ ਲੈ।
ਯਾਰ, ਇਹਦੇ ਪਤਾ ਕੀ ਗੱਲ ਆ ਸੁਖਮੰਦਰ? ਹਾਂ। ਇਹ ਕਹਿੰਦਾ ਮੈਥੋਂ ਆਹ ਖੇਤੀ ਕਹਿੰਦਾ, ਲੈ ਦੱਸ ਕਿੱਡਾ ਕੁ ਕੰਮ ਹੈ, ਕਹਿੰਦਾ ਮੈਥੋਂ ਖੇਤੀ ਦਾ ਕੰਮ ਹੀ ਨਹੀਂ ਹੁੰਦਾ। ਲੈ ਦੱਸ।
ਖੇਤੀ ਦਾ ਤੂੰ ਕੀ ਕਰਨਾ?
ਕੀ ਤੂੰ ਖੇਤੀ ਦਾ ਯਾਰ, ਟਰੈਕਟਰ ਹੀ ਚਲਾਉਣਾ, ਟਰੈਕਟਰ ਚਲਾਉਣਾ ਤੂੰ। ਹਲਾਂ ਵਾਲਾ ਚਲਾ ਲਈ, ਚਾਹੇ ਮਸ਼ੀਨ ਚਲਾਈ ਜਾਈਂ, ਆਲੂ ਪੱਟਣ ਵਾਲੀ ਮਸ਼ੀਨ ਚਲਾਈ ਜਾਈਂ। ਹਜੇ ਤੂੰ 2 ਮਹੀਨੇ ਹਲੇ ਵਿਹਲੇ, ਜਿੰਨਾ ਚਿਰ ਆਪਣੇ ਆਲੂ ਨਹੀਂ ਪੱਟੀ ਦੇ।
ਕੋਈ ਬੰਦਾ ਕਿਹੜੇ ਕੰਮ 'ਚ ਪੈ ਗਿਆ, ਉਹੀ ਕੰਮ ਚੰਗਾ ਲੱਗਦਾ, ਦੂਜਾ ਤਾਂ ਲੱਗਦਾ ਨਹੀਂ। ਗੱਲ ਤਾਂ
ਉਹ ਗੱਡੀ ਕੋਈ ਚੰਗੀ ਲੱਗਦੀ ਆ, ਗੱਡੀ
ਗੱਡੀ ਕੋਈ ਚੰਗੀ ਲੱਗਦੀ ਆ।
ਲੈ ਲੈ, ਮੈਂ ਆਪਦਾ ਆਰਾਮ ਨਾਲ ਬਾਹਰ ਨੂੰ ਤੁਰਿਆ ਜਾਊਂ। ਉਹ ਨਹੀਂ ਬਾਈ।
ਹੁਣ ਪਰ ਇੱਕ ਗੱਲ ਤਾਂ ਸੁਖਵਿੰਦਰ ਇਹਦੀ ਵੀ ਸਹੀ ਹੈ, ਜੇ ਮੰਨੇ ਯਾਰ ਸਾਡਾ ਦੂਜਾ ਬੰਦਾ ਨਹੀਂ ਆਖੇ ਲੱਗਦਾ।
ਹਾਂ, ਇਹ ਤਾਂ ਗੱਲ।
ਹਾਂ, ਇਹ ਤੋਂ ਛੋਟਾ ਜਿਹੜਾ, ਉਹ ਨਹੀਂ ਆਖੇ ਲੱਗਦਾ। ਉਹ ਕਹਿੰਦਾ, ਬਾਪੂ ਤੂੰ ਇਹਨੂੰ ਨਾ ਮਾੜਾ ਮੋਟਾ ਲਾਰੇ ਲੂਰੇ ਜੇ ਲਾਈ ਰੱਖ, ਤੇ 2-3 ਮਹੀਨੇ ਨਾਲ ਆ ਮੇਰੇ ਨਾਲ ਆਲੂ ਪਟਾ ਦੂਗਾ, ਫਿਰ ਲੈ ਦੀਂ ਯਾਰ ਜੇ ਨਹੀਂ ਖੜਾ ਤਾਂ। ਹੁਣ ਮੈਨੂੰ ਇੰਨਾ ਤਾਂ ਪਤਾ ਵੀ ਇਹ ਤੋਂ ਕੰਮ ਖੇਤੀ ਵਾਲਾ ਨਹੀਂ ਹੁੰਦਾ ਬਾਈ, ਇਹ ਚਿਰ ਦਾ ਗੱਡੀਆਂ 'ਚ ਰਿਹਾ।
ਖੇਤੀ ਮੈਂ ਉਦੋਂ ਹੀ ਕਰਨ ਲੱਗ।
ਤੇ ਫਿਰ ਪਹਿਲੀ ਕਾਹਤੋਂ ਵੇਚੀ? ਤੈਨੂੰ ਉਦੋਂ ਤੈਨੂੰ ਐਡੀ ਅੱਗ ਲੱਗੀ ਸੀ ਵੀ ਮੈਂ ਗੱਡੀ ਵੇਚ ਦਿਆਂ, ਵੇਚ ਦਿਆਂ?
ਉਹ ਗੱਲ ਤਾਂ ਮੈਂ ਕਿਹਾ ਚੰਗੀ ਗੱਡੀ ਲੈ ਲਾਂਗੇ ਹੋਰ, ਇਹਦੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ, ਦੂਜੀ ਕਿਸ਼ਤ ਚੱਕ ਲਾਂਗੇ, ਪੈਸੇ ਚਾਰ ਹੋਰ ਇਹਦੇ ਜੁੜ ਗਏ, ਚੱਲ ਦੂਜੀ ਕਿਸ਼ਤ ਗੌਰਮੈਂਟ ਚੱਕ ਕੇ ਮੋੜੀ ਚੱਲਾਂਗੇ। ਗੱਡੀਆਂ ਹੁਣ ਭਾਵੇਂ ਗੱਡੀ ਕਿਸ਼ਤ ਮੋੜੀ ਜਾਂਦੀ 50,000 ਦੀ।
ਐਂ ਤਾਂ ਇਹਨੇ ਅੱਗੇ ਜਿਹੜੀ ਪਹਿਲੀ ਗੱਡੀ ਵੇਚੀ, ਉਹਦਾ 25 ਕੁ ਲੱਖ ਰੁਪਈਆ ਇਹਨੇ ਵੱਟ ਲਿਆ। ਵੱਡੀ ਗੱਡੀ ਸੀ ਤੇ ਉਹ ਵੇਚ ਕੇ ਹੁਣ ਇਹ ਕਹਿੰਦਾ ਵੀ ਤੂੰ ਮੈਨੂੰ ਨਵੀਂ ਲੈ ਦੇ। ਰੌਲਾ ਸਾਡਾ ਨਵੀਂ ਦਾ ਹੀ ਆ।
ਨਵੀਂ ਦਾ ਹੀ ਆ।
ਤੇ ਪਹਿਲਾਂ ਇਹਨੇ ਕਿਸ਼ਤਾਂ ਲਾਹੀਆਂ, ਐਵੇਂ ਕਹੀਏ ਵਧੀਆ ਲਾਹੀਆਂ ਕਿਸ਼ਤਾਂ, ਐ ਨਹੀਂ ਆ ਗੱਡੀ ਦਾ ਪੂਰਾ ਡਰਾਈਵਰ ਆ ਇਹ। ਲੱਗਣ ਨਹੀਂ ਦਿੱਤੀ ਸੀ ਅੱਜ ਤੱਕਰ ਵੀ ਇਹਨੇ, ਨਾ ਕੋਈ ਸੱਟ ਫੇਟ ਇਹਦੇ, ਜਮਾਂ ਸਹੀ ਰਿਹਾ 16 ਆਨੇ। ਤੇ ਇਸ ਗੱਲੋਂ ਮੈਂ ਇਹਨੂੰ ਮੰਨਦਾ ਵਾਂ ਪੂਰਾ ਵੀ ਠੀਕ ਆ, ਡਰਾਈਵਰ ਠੀਕ ਆ ਇਹ। ਹੁਣ ਚੱਲ ਮੇਰਾ ਵੀ ਇਰਾਦਾ ਇਹੀ ਆ ਵੀ ਚੱਲ ਕੋਈ ਗੱਲ ਨਹੀਂ, ਇਹਨੂੰ ਮਹੀਨੇ ਤਿੰਨ ਕੁ ਮੈਂ ਇਹਨੂੰ ਕਹਿੰਦਾ ਅੜਕ ਜਾ, ਜਵਾਕ ਤਾਂ ਆਪਦਾ ਹੀ ਆ। ਚੱਲ ਆ ਵੀ ਆਪਾਂ ਨਾ ਰੌਲਾ ਪਾਓ, ਤੂੰ ਨਾ ਰੌਲਾ ਪਾ, ਤੂੰ ਉਹਨੂੰ ਨਾ, ਚੱਲ ਦੂਜੇ ਨੂੰ ਨਾ ਤੂੰ ਕਰੜਾ ਕਰ, ਉਹਨੂੰ ਕਰ ਦਿੰਦਾ।
ਉਹਨੂੰ ਕਰੜਾ ਕਰ ਲਚੜਾ ਆਂਦਾ।
ਹਾਂ, ਉਹਨੂੰ ਉਹ ਫਿਰ ਮੈਨੂੰ ਕਹਿੰਦਾ ਗਾਹਾਂ ਵੀ ਤੂੰ ਬਾਪੂ ਇਹਨੂੰ ਰੋਕ, ਇਹ ਹਟਦਾ ਕਾਹਤੋਂ ਨਹੀਂ ਗਾ, ਤੂੰ ਰੋਕ। ਹੁਣ ਮੈਂ ਯਾਰ ਮੈਂ ਕਿਹਾ ਉਹ ਚਿਰ ਦਾ ਇਹ ਗੱਡੀਆਂ 'ਚ ਪਿਆ ਵਾ, ਆਪਾਂ ਲੈ ਦਿੰਦੇ ਆ ਸ਼ੇਰਾ, ਕੋਈ ਨਹੀਂ, ਤੂੰ ਇੱਥੇ ਕਰੇ 10 ਕਿੱਲੇ ਘੱਟ ਕਰ ਲਾ।
ਹਾਂ, 10 ਕਿੱਲੇ ਘੱਟ।
ਆ ਵੀ ਘੱਟ ਕਰ ਲੈਨੇ ਆਪਾਂ ਵੀ ਇਹਨੇ ਤੇਰੇ ਨਾਲ ਨਹੀਂ ਕੰਮ ਕਰਾਉਣਾ।
ਉਹਨਾਂ ਦਾ ਗੱਡੀ ਦੇ ਨਾਲ ਪੈਸੇ ਜੋੜ ਦੇਣੇ ਆ।
ਕਮਾਈ ਤਾਂ ਚੰਗੀ ਕਰਦਾ।
ਮੈਂ ਤਾਂ ਕਮਾਈ ਤਾਂ ਵਧੀਆ ਕਰਦਾ। ਇਹ ਤਾਂ ਗੇਜਾ ਨਾਲ ਵੀ ਤੇ ਦੋ ਤਿੰਨ ਗੇੜੇ ਵੀ ਲਵਾ ਕੇ ਆਇਆ ਗੇਜਾ। ਤੇ ਗੇਜਾ ਕਹਿੰਦਾ ਇਹ ਤਾਂ ਚਾਰਾਂ ਨਹੀਂ ਕਿਤੇ ਕਿਰਸੀ ਆ ਪੂਰਾ।
ਖੇਤੀ ਨਾਲੋਂ ਤਾਂ ਮੂਹਰੇ ਹੀ ਜਾਂਦਾ।
ਮੂਹਰੇ ਜਾਂਦੀ ਆ ਗੱਡੀ।
ਨਾ ਫਿਰ ਕੋਈ ਦਿਨ ਟੁੱਟਣ ਦਿੰਦਾ ਵੀ ਅੱਜ ਖਾਲੀ ਖੜੀ ਆ।
ਭਾਅ ਦਾ ਗਾ ਨਾ ਵਿਕਣ ਨਾ ਕਰਨ ਗਈ। ਇਹ ਤਾਂ ਇਹਦਾ ਨਾ ਹੀ ਹੋਣਾ।
ਉਹ ਯਾਰ ਮੈਂ ਤਾਂ ਤੈਨੂੰ ਗੱਡੀ ਨੂੰ ਤਾਂ ਨਹੀਂ ਕਹਿੰਦਾ ਵੀ ਨਹੀਂ ਲੈ ਕੇ ਦੇਣੀ, ਗੱਡੀ ਤਾਂ ਮੈਂ ਤੈਨੂੰ ਲੈ ਦਿੰਦਾ ਯਾਰ, ਪਰ ਤੂੰ 2 ਕੁ ਮਹੀਨੇ ਤਿੰਨ ਤਾਂ ਅੜਕ ਸਕਦਾ ਹੈ ਕਿ ਨਹੀਂ? 3 ਕੁ ਮਹੀਨੇ ਆ, 3 ਮਹੀਨੇ ਲੰਘਾ ਲਾ ਫੱਗਣ ਤਾਈਂ, ਚੇਤ ਤਾਈਂ, ਤੇ ਬਾਅਦ ਤੈਨੂੰ ਗੱਡੀ ਲੈ ਦਿਆਂਗੇ ਕਿਉਂ ਵੀ।
ਆ ਗੱਡੀ ਤੈਨੂੰ ਵਧੀਆ ਕਢਾ ਦਾਂਗੇ।
ਹੁਣ ਇਹਦਾ ਰੌਲਾ ਇਹ ਆ, ਇਹ ਕਹਿੰਦਾ ਜੇ ਤੂੰ ਹੁਣ ਲੈ ਦੇਵੇਂ, 3 ਮਹੀਨੇ ਤੂੰ ਮੈਨੂੰ ਕਹਿਣਾ, 3 ਮਹੀਨੇ ਕਹਿੰਦਾ ਮੈਂ ਤੇਰੇ ਅੱਧੇ ਰੁਪਈਏ ਮਾਰਨੇ 3 ਮਹੀਨਿਆਂ 'ਚ ਤਾਂ।
ਉਹ ਮੂਹਰੇ ਆਲੂ ਆ ਗਏ, ਇੱਥੋਂ ਆਲੂ ਲੱਦੇ ਪਏ ਨੇ ਕਲਕੱਤੇ ਨੂੰ, ਗੁਹਾਟੀ ਨੂੰ ਆਲੂ ਯਾਰ, ਗੱਲ ਦੂਣੇ ਪੈ ਰੇਟ ਆ, ਉਧਰੋਂ ਫਿਰ ਵਾਪਸੀ ਚੰਗੀ ਆ।
ਵਾਪਸੀ ਤਾਂ ਚੰਗੀ ਆ। ਮੈਂ ਕਹਿੰਦਾ ਸੀਗਾ ਦੇਖ ਲਓ, ਹਰੇ ਜਵਾਕ ਜੂਕ ਪੜ੍ਹਾ ਪੜੂ ਲੈਂਦਾ ਆਪਦੇ ਵਧੀਆ।
ਹੋਇਆ ਮੈਂ ਤਾਂ ਇਹੀ ਕਹਿੰਦਾ ਵੀ ਚੱਲ ਇਹਦੇ ਜਵਾਕ ਇੱਕ ਅੱਧਾ ਜਵਾਕ ਵਿਆਹੁਣ ਵਾਲਾ ਹੋਇਆ ਵਾ।
ਪੇਪਰ ਪੂਪਰ ਹੋ ਜਾਣਗੇ
ਪੜ੍ਹੀ ਜਾਣਾ, ਅੱਗੇ ਪੜ੍ਹੀ ਜਾਂਦੇ ਆ, ਇਹ ਹੈ ਤਾਂ ਹੈਗਾ, ਸਾਰਾ ਕੁਝ ਇਹਨੇ ਕਰਨਾ, ਪੜ੍ਹ ਵੀ ਜਾਣੇ ਨੇ, ਪੜ੍ਹਾ ਵੀ ਦੇਣੇ ਆ।
ਉਹ ਚੱਲ
ਮੇਰੇ ਤੇ ਫਿਕਰ ਬੜਾ, ਚੱਲ ਆਪਾਂ ਐਂ ਤਾਂ ਨਹੀਂ ਗੱਲ, ਆਪਾਂ ਤਾਂ ਦੋਨੇ ਇੱਕੋ ਜਿਹੇ ਆ ਯਾਰ। ਆਪਾਂ ਤਾਂ ਇਹ ਵੀ ਉਹੀ ਆ, ਛੋਟਾ ਵੀ ਉਹੀ ਆ। ਹੁਣ ਛੋਟਾ ਤਾਂ ਗਿਆ ਖੇਤ, ਇਹ ਜਦੋਂ ਉਹ ਖੇਤ ਉੱਠ ਜਾਂਦਾ ਫੇਰ ਪੰਗਾ ਮੇਰੇ ਨਾਲ ਲੈਂਦਾ।
ਇਹ ਇਕੱਲੇ
ਮੇਰੇ ਦਾਲੇ ਹੁੰਦਾ ਇਹ। ਹਾਂ,
ਚੱਲ ਹੁਣ ਤੂੰ 2-3 ਮਹੀਨੇ ਰੁਕ ਜਾ, ਇੰਨਾ ਕੁ ਤਾਂ ਰੁਕ ਜਾ।
ਤੇਰਾ ਹੁਣ ਆਲੂ ਨਾਲ ਦਾ ਬੰਦਾ
ਆਲੂ ਪਟਾਈ ਤੇ ਵੀ ਖਰਚਾ ਆਉਂਦਾ ਚੰਨਾ, ਖਰਚ ਬਹੁਤ ਹੋ ਜਾਂਦਾ।
ਖਰਚ ਬਹੁਤ ਹੋ ਜਾਂਦਾ।
ਦੂਜੀ ਗਾਂਹ ਵਾਲੀ ਫਸਲ ਬੀਜਣੀ ਆ।
ਯਾਰ ਪਟਾਈ ਦੇ ਹੁੰਦਾ, ਸਾਰਾ ਕੁਝ ਹੋ ਜਾਣਾ, ਪਟਾਈ ਵੀ ਹੋ ਜਾਣੀ, ਵਿਕ ਵੀ ਜਾਣੇ, ਉਹ ਤੇ ਮੈਂ ਗੱਲ ਮੰਨਦਾ।
ਆਪਣੇ ਸੁਖਵੰਦਰ 25-30 ਕਿੱਲੇ ਆਲੂਆਂ ਦੇ ਆ, 30 ਕਿੱਲੇ ਚੱਲ ਜੇ ਭਾਅ ਚੰਗਾ ਵੀ ਲੱਖ ਰੁਪਈਆ ਕਿੱਲਾ ਛੱਡ ਜਾਂਦਾ। ਚੱਲ 30 ਲੱਖ ਰੁਪਈਆ ਹੋ ਗਿਆ, ਆਪਾਂ ਕਿਹੜਾ ਕਿਸੇ ਦਾ ਕੁਛ ਦੇਣਾ, ਆਪਣੀ ਆਪ ਦੀ ਪੈਲੀ ਆ। ਹੋ ਗਿਆ ਕੁਛ ਤੇਰੀ ਇਹਦੀ ਗੱਡੀ ਦੇ ਹੀ ਪਏ, ਆਪਾਂ ਕਹਿੰਦੇ ਉਹ ਚੋਂ ਆਨਾ ਨਹੀਂ ਖਰਚਿਆ। ਉਹ ਮੈਨੂੰ ਪਤਾ ਸੀ ਵੀ ਇਹਨੇ ਗੱਡੀ ਤੋਂ ਬਿਨਾਂ ਹੋਰ ਕੰਮ ਤਾਂ ਇਹਨੇ ਕਰਨਾ ਹੀ ਨਹੀਂ, ਇੰਨਾ ਕੁ ਤਾਂ ਮੈਨੂੰ ਵੀ ਪਤਾ ਸੀ।
ਕਰ ਲੈਂਦਾ।
ਤੇ ਮੈਂ ਕਿਹਾ ਚੱਲ ਉਹ ਕੁਛ ਇਹਦੇ ਪਏ ਆ, 20-22 ਹਜ਼ਾਰ ਰੁਪਈਆ ਉਹ ਪਿਆ, ਚੱਲ ਕੁਛ ਆਲੂਆਂ ਵਾਲੇ ਚੋਂ ਪਾ ਕੇ ਤੇ ਕੁਛ ਨਗਦੀ ਮਾਰਾਂਗੇ, ਨੇੜ ਮਾਰਾਂਗੇ ਤੇ ਗੱਡੇ ਨੂੰ ਵੱਡਾ ਫਿਰ ਹੁਣ ਛੋਟੀ ਦਾ ਕੀ ਲੈਣਾ, 16 ਟੈਰੀ ਦਾ ਕੀ ਲੈਣਾ, ਪਰ ਵੱਡੇ ਕੋਈ ਲੈ।
ਨਹੀਂ, ਵੱਡੀ।
ਹਾਂ।
ਘੋੜਾ ਹੀ ਲੈ ਹੁਣ।
ਹਾਂ, ਘੋੜਾ ਹੀ ਘੋੜਾ।
ਘੋੜਾ ਵੀ ਵੱਡਾ।
ਘੋੜਾ ਲੈ ਦਿੰਦੇ ਆ, ਮੈਂ ਇਹਨੂੰ ਘੋੜੇ ਤੇ ਅੜਿਆ ਵਾ ਤੇ ਇਹ, ਹਾਂ, ਇਹ ਅੜਕ ਜੇ 2 ਮਹੀਨੇ ਅੜਕ ਜੇ ਤੇ ਜਾਂ ਇਹਦੇ ਨਾਲ ਵਾਅਦਾ ਵੀ ਤੈਨੂੰ ਘੋੜਾ ਹੀ ਲੈ ਦਿਆਂਗੇ।
ਮੰਨ ਜਾ ਫਿਰ ਯਾਰਾ।
ਚੱਲ ਠੀਕ ਆ।
ਚੱਲ 2 ਮਹੀਨੇ ਰੁਕ ਜਾ ਯਾਰ, ਆਲੂ।
ਇੱਕ ਮਹੀਨਾ, 2 ਮਹੀਨੇ
ਆੜੀਆਂ ਦੇ ਤਾਂ ਆਖੇ ਲੱਗ ਜਾਣਗੇ, ਉਹ ਤੇਰੇ ਆੜੀ ਕਹਿੰਦੇ ਆ।
ਆਹ 2 ਮਹੀਨੇ ਅੜ ਕੇ।
ਕੋਈ ਤੈਨੂੰ ਐਬ ਨਹੀਂ ਗਾ।
ਨਹੀਂ ਨਹੀਂ, 2 ਮਹੀਨੇ ਅੜ ਕੇ ਨਾ ਆਪੇ ਬੁੜਾ ਲੈ।
ਹੁਣ ਇੱਕ ਗੱਲ ਆ, ਹੁਣ ਇਹ ਨਾ ਵੀ ਤੂੰ ਰਾਤ ਨੂੰ ਸ਼ਰਾਬ ਪੀ ਕੇ ਮੇਰੇ ਤੇ ਰਾਸ਼ਨ ਲੈ ਕੇ ਚੜ੍ਹੇ ਫਿਰ ਬੁੜਿਆ ਹੁਣੇ ਕਰ ਉਹ ਕਰ, ਕਿਉਂ ਵੀ ਮੈਂ ਹੁਣ ਇਹਨੂੰ ਗੱਲ ਕਹਿਣਾ ਵੀ ਉਹ ਦੂਜੇ ਕੋਲੇ ਨਾ।
ਨਹੀਂ ਨਹੀਂ।
ਸਮਝ ਗਿਆ।
ਹਾਂ।
ਜੇ ਪੀਣੀ ਆ ਉਹਦੀ ਘੁੱਟ ਪੀ ਕੇ ਬੈਠ ਕੇ ਵੜ ਗਿਆ।
ਨਹੀਂ ਨਹੀਂ।
ਹਾਂ।
ਤੂੰ ਨਾ ਕੰਮ ਕਰ ਖੇਤ ਦਾ, ਕੋਈ
ਹਾਂ, ਤੂੰ ਨਾ ਕਰ, ਅਸੀਂ ਤੈਨੂੰ ਐਉਂ ਤਾਂ ਨਹੀਂ ਕਹਿੰਦੇ ਕਰ।
ਅੱਗੇ ਆਪਾਂ ਕਿਹੜਾ ਇਹਨੂੰ ਕੁਛ ਕਹਿੰਦੇ ਆ।
ਯਾਰ ਇਕੱਠਿਆਂ ਦੇ ਵਿੱਚ ਬਾਈ ਸਾਰਾ ਕੁਝ ਬਣਦਾ, ਪੈਲੀ ਵੀ ਲਈ ਜਾਂਦੇ ਆ ਹਰੇਕ ਸਾਲ। ਚੱਲ ਇਹ ਗੱਡੀ ਤੇਰੇ ਵੀ ਕਦੇ ਇਹਨੇ ਰੁਪਈਏ ਸਾਨੂੰ ਮਹੀਨੇ 2 ਮਹੀਨੇ ਦਿੰਦਾ ਰਿਹਾ, ਇਹੋ ਜਿਹੀ ਗੱਲ ਨੀ ਵੀ ਪੈਸਾ ਨਹੀਂ ਇਹਨੇ ਦਿੱਤਾ, ਪੈਸਾ ਬਥੇਰਾ ਦਿੱਤਾ, ਕੋਈ ਰੱਖਿਆ ਨਹੀਂ। ਇੱਕ ਤਾਂ ਹੁੰਦਾ ਵੀ ਬੰਦਾ ਗੋਝ ਕਰਦਾ ਜਾਂ ਉਹ ਕਰਦਾ ਨਾ, ਇਹ ਵੀ ਹੈ ਨਹੀਂ, ਇਹ ਦਿਲ ਦਾ ਵੀ ਸਾਫ਼ ਆ।
ਦਿਲ ਦਾ ਸਾਫ਼ ਆ ਇਹ ਤਾਂ।
ਇਹ ਕਹਿੰਦਾ ਹੁਣ ਮੈਂ ਕਿਹਦੇ ਨਾਲ ਕਰਨੀ ਵੀ ਦੋ ਭਰਾ ਸੀ, ਸਾਡੇ ਕੋਲ ਪੈਲੀ ਸੋਹਣੀ ਆ, ਜਵਾਕ ਪੜ੍ਹੀ ਜਾਂਦੇ ਆ ਵਧੀਆ।
ਤੇ ਆਪਾਂ ਕਹਿੰਦੇ ਕੋਈ ਨੀ ਫਰਕ
ਤੂੰ ਹਿਸਾਬ ਲਾ, ਜੇ ਵੱਧ ਨਾ ਨਹੀਂ ਤਾਂ 2 ਕਿੱਲੇ ਛੱਡ ਦਿਆਂਗੇ।
ਹਾਂ।
ਗਹਿਣੇ ਲਏ ਆ, 2 ਕਿੱਲੇ ਛੱਡ ਦਿਆਂਗੇ ਉਧਰ।
ਆਹ ਜੇ ਨਾ ਜੇ ਆਲੂ ਦਾ ਭਾਅ ਨਾ ਬਣਿਆ, ਫਿਰ ਆਪਾਂ ਇਹੀ ਆ ਜਿਹੜੇ 2 ਕਿੱਲੇ ਆਪਾਂ ਪੈਸੇ ਦੇਣੇ ਨੂੰ ਕਿਹਾ ਵੀ ਭਾਈ ਸਾਡੇ ਕੋਲੇ ਹੈ ਨਹੀਂ, ਤੇ ਆਪਦਾ ਜਿਹਨੂੰ ਮਰਜ਼ੀ ਹੋਰ ਦੇ ਲਓ, ਫਿਰ ਆਪਾਂ ਗੱਡੀ 'ਚ ਪਾ ਦਿਆਂਗੇ ਉਹ।
ਪੂਰਾ ਕਰ ਦਿਆਂਗੇ। ਹਾਂ। ਦੂਸਰੇ
ਨਾ, ਉਹਦੀਆਂ ਕਿਸ਼ਤਾਂ ਲੈ ਲਾਂਗੇ ਵੱਧ, ਚੱਕ ਲਾਂਗੇ।
ਹਾਂ, ਇਹ ਤਾਂ ਕਹਿੰਦਾ ਵੀ ਲੋਨ ਚੱਕ, ਕਹਿੰਦਾ ਚੱਲ ਠੀਕ ਆ, ਕੋਈ ਨਹੀਂ।
ਲੋਨ ਚੱਕਿਆ ਜਾਊ ਹੈਂ, ਇਹਦਾ ਘਰੋਂ ਉਹ ਕਿਸ਼ਤ ਟੁੱਟੇ ਉਹਦਾ ਘਰੋਂ ਹੁੰਦਾ, ਨਹੀਂ ਤਾਂ ਕਿਸ਼ਤ ਮੁੜੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਲੈਣਾ ਕੋਈ ਨਹੀਂ, ਕਿਸ਼ਤ ਦੇ ਕੇ ਫੇਰ ਦੇਣਾ ਇਹਨਾਂ ਨੇ।
ਹਾਂ, ਐ ਤਾਂ ਵੀ ਇਹਦੇ ਨਾਲ ਦੇ ਬੰਦੇ ਡਰਾਈਵਰ ਡਰੂਵਰ ਬਾਈ ਸਲਾਹ ਤਾਂ ਇਹਦੀ ਇੰਨੀ ਦਿੰਦੇ ਆ, ਐਵੇਂ ਕਹਿੰਦੇ ਇਹਦੀ ਬਣੀ ਬਹੁਤ ਆ। ਟਰੱਕਾਂ ਟਰੁੱਕਾਂ ਵਾਲੇ ਜਿਹੜੇ ਨਾਲ ਨਾ ਬਾਹਰ ਤੋਂ ਇੱਥੇ ਆਉਂਦੇ ਆ ਘਰੇ ਵੇਲਾ ਆ ਕੇ ਇਹਦੀ ਇੰਨੀ ਸਲਾਹਤਾ ਕਰਦੇ ਆ, ਚੰਨੇ ਦੀ ਬਹੁਤ ਸਲਾਹਤਾ ਕਰਦੇ ਆ ਵੀ ਇਹਦੇ ਵਰਗਾ ਦੁਨੀਆ ਤੇ ਬੰਦਾ ਬਣਨਾ ਮੁਸ਼ਕਲ ਆ।
ਹੁਣ ਗੇਜੇ ਨੇ ਤਿੰਨ ਚਾਰ ਗੇੜੇ ਲਵਾਏ ਆ।
ਹੁਣ ਗੇਜਾ ਲਾ, ਹੁਣ ਗੇਜਾ ਨਾਲ ਇਹਦੇ ਨਾਲ ਆ, ਉਹਦਾ ਚਿਰ ਦਾ ਗੇਜਾ ਤੇ ਨਾਲ ਹੀ ਆ।
ਨਾਲ ਰਿਹਾ ਮੇਰੇ।
ਹਾਂ, ਗੇਜਾ ਕਿਹੜਾ ਤੋਂ ਬਾਹਰ ਆ?
ਨਾ।
ਗੇਜਾ ਵੀ ਐਵੇਂ ਦੱਸੀ ਜਾਂਦਾ।
ਟਰਾਂਸਪੋਰਟ ਜਿੱਥੇ ਮਰਜ਼ੀ ਪੈਸਾ ਫੜ ਲੈ, ਜਿੰਨਾ ਮਰਜ਼ੀ ਫੜ ਲੈ।
ਪੰਪਾਂ ਪੁੰਪਾਂ ਵਾਲਿਆਂ ਨਾਲ ਕਹਿੰਦਾ ਪੂਰੀ ਬਣੀ ਆ ਰਾਹ 'ਚ।
ਹਾਂ, ਜੇ
ਟਾਇਰਾਂ ਵਾਲਿਆਂ ਨਾਲ ਪੂਰੀ ਬਣੀ, ਜਿੱਥੇ ਟਾਇਰ ਚੜਾਉਣੇ ਉੱਥੇ ਉਹ ਟਾਇਰ ਵਾਲੇ ਕਹਿੰਦੇ ਚੱਕ ਤੂੰ ਯਾਰ, ਜਦੋਂ ਮਰਜ਼ੀ ਦੇ ਜੀਂ ਪੈਸੇ।
ਫੇਰ
ਇਹਨੇ ਮੈਨੂੰ ਫੋਨ ਕਰ ਦੇਣਾ, ਐਵੇਂ ਕਹਿੰਦੀ 2 ਮਹੀਨੇ ਪੈਸੇ ਮੈਨੂੰ ਫੜਾ ਜਾਂਦਾ, ਜਦੋਂ ਫੋਨ ਮੈਂ ਵੀ ਇਹਨੂੰ ਫਿਰ ਆ ਗੂਗਲ ਪੇ ਉਦੋਂ ਹੀ ਕਰ ਦਈਦੀ ਆ ਵੀ ਚੱਕ।
ਮਹੀਨੇ ਬਾਅਦ ਤਾਂ ਗੇੜਾ ਲਾਦਾ ਉਧਰੋਂ ਵਾਪਸੀ, ਉਹਨੂੰ ਚਾਰ ਪੈਸੇ ਹੋਈ ਜਾਂਦੇ, ਲਾ ਕੇ ਆਈਦਾ ਉਹ ਪੈਸੇ ਕਮਾ ਕੇ।
ਫੇਰ ਆਉਣਾ ਘਰੇ।
ਐ ਤਾਂ ਬੰਦਾ ਠੀਕ ਆ, ਐ ਨਹੀਂ ਬੰਦਾ ਨਹੀਂ ਮਾੜਾ ਹੈ।
ਚੱਲ ਹੁਣ 2 ਮਹੀਨੇ ਰੁਕ ਜਾ ਤੂੰ।
ਬਸ 2 ਮਹੀਨੇ ਹੁਣ ਤੂੰ ਰੁਕ ਜਾ, ਬਸ ਠੀਕ ਆ ਨਾ ਹੁਣ, ਪੱਕੀ ਗੱਲ ਆ? ਬਸ ਠੀਕ ਆ, ਚੱਲ ਤੈਨੂੰ
ਹੁਣ ਨਾ ਮੈਂ ਸ਼ਾਮ ਨੂੰ ਖੋਰੂ ਨਾ ਪਾਈ।
ਹਾਂ ਵੀ ਸ਼ਾਮ ਨੂੰ ਬਾਈ ਇਹ ਨਾ ਆਵੇ ਘਰੇ ਤੂੰ ਐਵੇਂ
ਪਊਆ ਪਰੇਡ ਕਰਕੇ ਆ ਜਾਵੇ।
ਦੂਜਾ ਵੀ ਫਿਰ ਜੱਟ ਚੜਦਾ
ਆਪਾਂ ਅੱਗੇ ਵੀ ਨਹੀਂ ਪਾਇਆ ਯਾਰ, ਨਾ ਉਹ ਭਾਈ ਦਾ ਕਿਤੇ ਭਾਈ ਕਹਿੰਦੇ ਵੀ ਇਹ ਮੈਨੂੰ ਬੁਰਾ ਭਲਾ ਆਖਿਆ।
ਨਹੀਂ, ਨਹੀਂ, ਐਂ ਤਾਂ ਨਹੀਂ ਤੂੰ।
ਨਹੀਂ, ਨਹੀਂ, ਐਂ ਤਾਂ ਨਹੀਂ ਕਹਿੰਦਾ ਉਹ।
ਆਪਾਂ ਕਾਹਨੂੰ?
ਹਾਂ, ਉਹ ਪੀਂਦਾ ਨਹੀਂ, ਇਹ ਘੁੱਟ ਲਾ ਲੂ ਲੈਂਦਾ, ਉਹ ਇਹਨੂੰ ਕੋਈ ਕਹਿੰਦਾ ਵੀ ਨਹੀਂ ਵੀ ਤੂੰ ਕਿਉਂ ਲਾਉਂਦਾ।
ਉਹ ਚੱਲ ਇਹ ਬਾਹਲੀ ਲਾਉਂਦਾ ਦਵਾਈ।
ਉਹ ਨਹੀਂ ਕਹਿੰਦਾ। ਨਾ, ਨਾ।
ਠੀਕ ਆ, ਠੀਕ ਆ।
ਹੁਣ ਨਹੀਂ।
ਬਸ ਠੀਕ ਆ, ਹੁਣ 2 ਮਹੀਨੇ ਇਹਦੇ ਨਾਲ ਹੋ ਗਿਆ ਆਪਣਾ ਕਰਾਰ, 2 ਮਹੀਨੇ ਨੂੰ ਆਲੂ ਪੱਟੇ ਜਾਣੇ ਆ। ਤੇ ਉਦੋਂ ਦੂਜੇ ਦਿਨ ਹੀ ਮੇਰੇ ਨੂੰ ਤਾਂ ਚੱਲ ਵੜੇ, ਕਾਗਜ਼ ਆਪਦੇ ਭਲਾ ਹੁਣ ਤਿਆਰ ਕਰ ਲਏ, ਪੈਸੇ ਆਪਾਂ ਉਦੋਂ ਦੇਵਾਂਗੇ ਆਲੂਆਂ ਕਾਗਜ਼ ਪੱਤਰ ਉਹਦਾ ਤਿਆਰ ਕਰ ਲਾ।
ਦੇ ਦੇਣੇ ਆ।
ਉਹ ਜਿੱਥੇ ਤੂੰ ਦਫ਼ਤਰ 'ਚ ਜਾਂਦਾ, ਹੁਣ ਤੈਨੂੰ ਪਤਾ, ਆਹੋ। ਗੱਡੀ ਆਪਣੀ ਘਰੇ ਖੜ੍ਹੀ ਆ, ਚੁੱਪ ਕਰਕੇ ਹੱਕ ਉੱਥੇ ਦਫ਼ਤਰ ਜਾ ਕੇ ਆਪਦਾ ਗੱਲ ਕਰ। ਤੇ ਮੈਨੂੰ ਨਾਲ ਹੀ ਜਿੱਥੇ ਮੇਰਾ ਅੰਗੂਠਾ ਬਾਈ ਲਵਾਉਣਾ, ਮੈਨੂੰ ਲੈ ਚੱਲੀਂ ਕਿ ਨਹੀਂ?
ਲੈ।
ਤੇਰਾ ਨਾਲ ਲੱਗੂਗਾ।
ਹਾਂ।
ਤੇਰਾ ਲੱਗੂਗਾ, ਨਾਲ ਆਊ।
ਬਸ, ਬਸ ਠੀਕ ਆ, ਕੋਈ ਗੱਲ ਨਹੀਂ, ਤੇਰੇ ਨਾਲ ਵਾਅਦਾ ਹੋ ਗਿਆ ਯਾਰ, ਤੈਨੂੰ ਲੈ ਕੇ ਦੇਵਾਂ, ਬਸ ਠੀਕ ਆ। ਪੱਕਾ ਤੇਰੇ ਨਾਲ ਵਾਅਦਾ। ਠੀਕ ਆ, ਆਲੂ ਪੱਟ ਕੇ ਆਪਾਂ ਉਦੋਂ ਬਾਅਦ ਇਹ ਕੰਮ ਕਰਨਾ। ਚਲੋ। ਚੱਲ ਠੀਕ ਆ ਵੀ ਮੰਗਦਰਾ, ਤੂੰ ਗਵਾਹ ਹੈ।
ਠੀਕ ਹੈ ਜੀ, ਮੈਂ ਗਵਾਹ ਹੈਗਾ ਵਾ।
ਬਸ ਠੀਕ ਆ, ਠੀਕ ਆ, ਠੀਕ ਆ।
ਤੇ ਗੇਜਾ।
ਠੀਕ ਆ। ਚੱਲ ਹੁਣ ਆਪਾਂ ਸੁਰਖਰੂ ਆ ਯਾਰ।
ਆ ਰੋਜ਼ ਦੇ ਜੱਬ ਖਾਣੇ ਨੂੰ ਐਵੇਂ ਪਰੇਡ ਲਾ ਲੈਂਦਾ ਪਊਆ ਪੀ ਕੇ।
ਨਹੀਂ, ਯਾਰ ਬੰਦੇ ਆ ਭਰਾਵਾ, ਆਪਦਾ ਵਧੀਆ।
ਜੇ ਕੋਈ ਹੋਰ ਗੱਲ ਆ ਚਿੱਤ 'ਚ, ਉਹ ਵੀ ਦੱਸ ਦੇ ਹੁਣ ਤਾਂ, ਕਿਉਂ ਵੀ ਹੁਣ ਤਾਂ ਬੰਦੇ ਚਾਰ ਬੈਠੇ ਆ, ਤੇਰੇ ਨਾਲ ਦੇ ਬੈਠੇ ਆ, ਮੇਰੇ ਨਾਲ ਦੇ ਬੈਠੇ, ਮੰਦਰ ਬੈਠਾ।
ਹੋਰ ਕੋਈ ਨਹੀਂ ਇਹ ਕਹਿੰਦਾ, ਸਾਡੇ ਕੋਲੇ ਕੁਛ ਨਹੀਂ ਕਹਿੰਦਾ।
ਨਹੀਂ, ਅਸੀਂ ਨਹੀਂ।
ਇਹ ਤਾਂ ਗੱਡੀ ਵਾਲਾ
ਜੇ ਕਹਿਵਾਂਗੇ ਤੇ ਤੈਨੂੰ ਬਿਠਾ ਕੇ ਕਹਾਂਗੇ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਪਾਂ ਐਵੇਂ ਕਹੀਏ।
ਹਾਂ, ਬਾਕੀ ਹੋਰ ਗੱਲ ਮੈਂ ਤੈਨੂੰ ਇੱਕ ਕਹਿਣਾ ਵੀ ਬੰਦਾ ਇਹਨੂੰ ਕਹਿਣਾ ਵੀ ਇੱਕ ਨਾ ਆਪਦਾ ਬਾਈ ਚੀਰਾ ਚੂਰਾ ਬੰਨ੍ਹ ਕੇ ਰੱਖਿਆ ਕਰ। ਤੇ ਤਾਂ ਜਿਵੇਂ ਡਰਾਈਵਰ ਚਾਦਰਾ ਤੇਰੇ ਬੰਨ੍ਹਿਆ ਹੋਵੇ, ਅਗਲਾ ਕਹੇ ਵੀ ਫਲਾਣੇ ਦਾ ਮੁੰਡਾ ਜਾਂਦਾ। ਸਾਡਾ ਵੀ ਫਿਰ ਨਾਂ ਉੱਚਾ ਹੁੰਦਾ ਯਾਰ, ਅਗਲਾ ਕਹਿੰਦਾ ਫਲਾਣੇ ਦਾ ਮੁੰਡਾ ਵੇਖ ਚਾ। ਹੁਣ ਤੂੰ ਚਾਦਰਾ ਚੂਦਰਾ ਉਹਦਾ ਬੰਨ੍ਹ ਕੇ, ਚੀਰਾ ਉਹਦਾ ਬੰਨ੍ਹ ਕੇ, ਠੀਕ ਆ, ਆਪਦਾ ਗੱਡੀ 'ਚ ਭਲਾ ਦੁਪੱਟਾ ਬੰਨ੍ਹ ਲਿਆ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਇੱਥੇ ਪਿੰਡ 'ਚ ਤਾਂ ਅਗਲਾ ਕਹਿੰਦਾ ਵੀ ਠੀਕ ਆ ਯਾਰ, ਰਿਹਾ ਸਰਦਾਰ ਬਣ ਕੇ ਰਿਹਾ ਕਰ, ਪੂਰਾ ਕਾਇਮ ਰਹਿ ਕੇ।
ਸਰਦਾਰ ਬਣ ਕੇ ਰਿਹਾ ਕਰ।
ਹਾਂ, ਅੱਜ ਕੱਲ੍ਹ ਦੁਨੀਆ ਨੇ ਕੁਛ ਨਹੀਂ ਦੇਖਣਾ, ਬਸ ਅਗਲਾ ਕਹਿੰਦਾ ਵੀ ਠੀਕ ਆ। ਚਾਦਰਾ ਕੁੱਸਾ ਤੇਰੇ ਪਾਇਆ ਹੋਵੇ, ਕੱਢਵੀਂ ਜੁੱਤੀ ਹੋਵੇ ਯਾਰ, ਮੂਹਰੋਂ ਨੋਕ ਵਾਲੀ।
ਖਾਧਾ ਨਹੀਂ ਦੇਖਦੇ ਹੁਣ।
ਖਾਧਾ ਖੂਧਾ ਨਹੀਂ ਕਿਸੇ ਨੇ ਦੇਖਣਾ ਬਾਈ। ਹਾਂ, ਹੁਣ ਤੇਰੀ ਕੱਲੀ ਕਿਰਸ ਤੇਰੀ ਕੀ ਕਰੂਗੀ? ਹਾਂ, ਜਵਾਕ ਵੀ ਤੇਰੇ ਕਹਿੰਦੇ ਵੀ ਬਾਬਾ ਇਹਨੂੰ ਕਹਿ ਯਾਰ ਦੂਜਾ ਵੀ ਇਹ ਆਪਦੇ ਲੀੜੇ ਲੂੜੇ ਚੰਗੇ ਪਾ ਕੇ ਰੱਖਿਆ ਕਰੇ। ਆਪਦਾ ਚਾਦਰਾ ਚੂਦਰਾ ਬੰਨ੍ਹ ਤੇ ਆਪਦਾ ਚੀਰਾ ਜਿਹੜਾ ਤੇਰੇ ਕੋਲੇ ਪਏ ਆ, ਉਹਨਾਂ ਨੂੰ ਕੀ ਤੂੰ ਮਗਰੋਂ ਢੂਹੀ 'ਚ ਦੇਣੇ ਆ? ਹੁਣ ਬੰਨ੍ਹ ਕੇ ਰੱਖਿਆ ਕਰ।
ਬੰਨ੍ਹਾਂਗੇ।
ਹਾਂ।
ਬੰਨ੍ਹਾਂਗੇ, ਬੰਨ੍ਹਾਂਗੇ, ਜ਼ਰੂਰ ਬੰਨ੍ਹਾਂਗੇ।